ਹਲਕਾ ਖਡੂਰ ਸਾਹਿਬ ਦੇ ਪਿੰਡ ਨਾਗੋਕੇ 'ਚ ਗੋਲੀ ਚੱਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਸਿਮਰਨਜੀਤ ਸਿੰਘ ਨਾਮਕ ਮਜ਼ਦੂਰ ਜੋ ਕਰੀਬ ਨੌਂ ਵਜੇ ਜਦੋਂ ਆਪਣੇ ਘਰ ਤੋਂ ਕੰਮ ਤੇ ਜਾਣ ਲਈ ਨਿਕਲਿਆ ਤਾਂ ਗਲੀ ਵਿੱਚ ਦੋ ਮੋਟਰਸਾਈਕਲ ਸਵਾਰ ਨੌਜਵਾਨ ਆਏ, ਜਿਨ੍ਹਾਂ ਨੇ ਸਿਮਰਨਜੀਤ ਸਿੰਘ ਤੇ ਫਾਇਰ ਕਰ ਦਿੱਤੇ, ਜਿਸ ਤੋਂ ਬਾਅਦ ਸਿਮਰਨਜੀਤ ਸਿੰਘ ਨੂੰ ਖਡੂਰ ਸਾਹਿਬ ਦੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੋਂ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਪੀੜਤ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਨੌਜਵਾਨਾਂ ਵੱਲੋਂ ਫਾਇਰ ਕੀਤੇ ਗਏ ਹਨ, ਉਹ ਪਿੰਡ ਦੇ ਹੀ ਰਹਿਣ ਵਾਲੇ ਹਨ ਅਤੇ ਦੋਵੇਂ ਸਕੇ ਭਰਾ ਹਨ, ਜਿਨ੍ਹਾਂ ਵਿੱਚੋਂ ਗਗਨ ਨਾਮ ਦੇ ਵਿਅਕਤੀ ਉੱਪਰ ਪਰਿਵਾਰ ਵੱਲੋਂ ਕਥਿਤ ਤੌਰ ਤੇ ਆਰੋਪ ਲਗਾਏ ਗਏ ਹਨ, ਜਿਸ ਤੋਂ ਬਾਅਦ ਥਾਣਾ ਵੈਰੋਵਾਲ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮੁੱਢਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਧਰ ਤਰਨਤਾਰਨ ਦੇ ਐਸਐਸਪੀ ਸੁਰਿੰਦਰ ਲਾਂਬਾ ਦਾ ਕਹਿਣਾ ਹੈ ਕਿ ਜ਼ਖਮੀ ਵਿਅਕਤੀ ਦੇ ਬਿਆਨਾਂ ਉੱਪਰ ਪਰਚਾ ਦਰਜ ਕੀਤਾ ਜਾਵੇਗਾ। ਹਥਿਆਰ ਬਰਾਮਦ ਕਰ ਲਏ ਗਏ ਹਨ ਅਤੇ ਦੋਸ਼ੀਆਂ ਦੀ ਪਹਿਚਾਣ ਵੀ ਕਰ ਲਈ ਗਈ ਹੈ ਅਤੇ ਦੋਸ਼ੀ ਫਰਾਰ ਹਨ, ਜਿਨ੍ਹਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਸਾਡੇ ਦੋ ਦੋਵੇਂ ਭਰਾ ਆਏ ਆ, ਗੋਲੀ ਮਾਰ ਗਏ ਇੱਥੇ।
ਅੱਛਾ ਜੀ।
ਮੁੰਡਾ ਕੋਈ ਭੱਜਾ ਗਿਆ ਵੀ ਗੋਲੀਆਂ ਮਾਰ ਕੇ ਭੱਜ ਗਏ ਆ।
ਕੌਣ ਸੀ ਉਹ?
ਜੱਟਾਂ ਦਾ ਮੁੰਡਾ ਸੀ।
ਅੱਛਾ ਜੀ, ਕੀ ਨਾਮ ਉਹਨਾਂ ਦਾ ਪਤਾ ਜੀ?
ਗਗਨ, ਗਗਨ ਮੁੰਡੇ ਦਾ ਨਾਂ।
ਅੱਛਾ ਜੀ, ਇਹ ਗਲੀ ਦੇ ਵਿੱਚ ਹੋਈ ਗੱਲਬਾਤ?
ਆਵੇ ਇੱਥੇ ਗਲੀ ਦੇ ਵਿੱਚ ਹੀ ਹੋਈ। ਅਸੀਂ ਤੇ ਘਰ ਸਾਨੂੰ ਪਤਾ ਹੀ ਉਦੋਂ ਲੱਗਾ ਜਦੋਂ ਗੋਲੀ ਮਾਰ ਕੇ ਸੁੱਟ ਗਏ।
ਕਿੱਥੇ ਚੱਲਿਆ ਸੀ ਤੁਹਾਡਾ ਮੁੰਡਾ?
ਕੰਮ ਤੇ ਚੱਲਿਆ ਸੀ, ਉਹ ਤੇ ਅੱਗੇ ਠੀਕ ਨਹੀਂ।
ਅੱਛਾ ਜੀ।
ਉਹਨੂੰ ਤਾਂ ਅਸੀਂ ਮਹਾਰਾਜੀ ਕੀਤਾ।
ਅੱਛਾ ਜੀ। ਅੱਗੇ ਵੀ ਕੋਈ ਇਹਨਾਂ ਦੀ ਹੈਗੀ ਗੱਲਬਾਤ ਜਾਂ ਪਹਿਲਾਂ ਕੋਈ?
ਨਹੀਂ, ਕੋਈ ਗੱਲ ਨਹੀਂ ਮੇਰੇ ਪੁੱਤਾਂ ਦੀ, ਅਜੇ ਤੀਕਰ ਕਿਸੇ ਨਾਲ ਨਹੀਂ ਵੱਧ ਘੱਟ, ਕਿਸੇ ਨਾਲ ਕਦੀ ਬੋਲੇ ਨਹੀਂ।
ਕਿੱਥੇ ਖੜਿਆ ਮੁੰਡੇ ਨੂੰ?
ਹਾਂ, ਹੁਣ ਇੱਥੇ ਖਡੂਰ ਸਾਹਿਬ।
ਮੇਰਾ ਨਾਂ ਰਾਜਵਿੰਦਰ ਕੌਰ।
ਕੀ ਲੱਗਦਾ ਸੀ ਇਹਦੇ ਗੋਲੀ ਵੱਜੀ ਤੁਹਾਡਾ?
ਮੇਰਾ ਭਣੇਵਾਂ ਲੱਗਦਾ।
ਕੀ ਗੱਲਬਾਤ ਕੀ ਹੋਈ?
ਗੱਲਬਾਤ ਕੋਈ ਨਹੀਂ ਹੋਈ, ਬੱਚਾ ਕੰਮ ਤੇ ਚੱਲਿਆ ਸੀ ਤੇ ਉਹਨੇ ਆਪਣੇ ਕੰਮ ਦੀ ਤਿਆਰੀ ਕੀਤੀ ਸੀ ਜਾਂਦੀ, ਇਹ ਉੱਥੋਂ ਦੋਵੇਂ ਭਰਾ ਆਏ ਆ ਪਿਸਤੌਲ ਲੈ ਕੇ ਤੇ ਸ਼ਰੇਆਮ ਆਣ ਕੇ ਗੋਲੀ ਮਾਰ ਕੇ ਚਲੇ ਗਿਆ।
ਕੌਣ ਸੀ ਉਹ ਜਿਹੜੇ ਆਏ?
ਉਹ ਗਗਨਦੀਪ ਸਿੰਘ।
ਅੱਛਾ ਜੀ, ਕੀ ਇਹਨਾਂ ਦੀ ਕੋਈ ਰੰਜਿਸ਼ ਸੀ ਕੋਈ ਪੁਰਾਣੀ, ਕੀ ਗੱਲਬਾਤ ਕੋਈ?
ਹਾਂਜੀ। ਨਹੀਂ ਭਾਜੀ, ਕੋਈ ਨਹੀਂ ਹੈਗੀ ਵੀ।
ਅੱਛਾ ਜੀ, ਕਿੱਥੇ ਖੜਿਆ ਮੁੰਡੇ ਨੂੰ?
ਹਾਂਜੀ। ਹੁਣ ਖਡੂਰ ਸਾਹਿਬ ਖੜਿਆ ਸੀ ਇੱਥੋਂ ਤੇ ਅੱਗੇ ਉਹਨਾਂ ਨੇ ਅੰਮ੍ਰਿਤਸਰ ਭੇਜਿਆ ਵਾ।
ਗੋਲੀ ਕਿੱਥੇ ਵੱਜੀ ਹੈ?
ਲੱਤ 'ਚ ਵੱਜੀ ਆ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੋ ਕਰਨਾ ਚਾਹੁੰਦੇ ਆ ਕਿ ਉਹ ਮੁੰਡੇ ਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਆ।
ਕਿਵੇਂ ਦੇਖਦੇ ਹੋ ਪੰਜਾਬ 'ਚ ਦਿਨ ਦਿਹਾੜੇ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹੁੰਦੇ ਆ ਕਿ ਇਹਦੇ ਵਿੱਚ ਜਿਹੜੇ ਮੁੰਡੇ ਨੇ ਦਿਨ ਦਿਹਾੜੇ ਇਹ ਹੰਕਾਰ ਕੀਤਾ ਆਣ ਕੇ ਮਜ਼੍ਹਬੀਆਂ ਸਿੱਖਾਂ ਦੇ ਵਿਹੜੇ ਦੇ ਵਿੱਚ ਜ਼ਿਮੀਂਦਾਰਾਂ ਦੇ ਮੁੰਡੇ ਨੇ ਆਣ ਕੇ, ਤੇ ਉਹਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਆ। ਪਿਓ ਨੇ ਸ਼ਰੇਆਮ ਪਿਸਤੌਲ ਦਿੱਤਾ ਵਾ ਕਿ ਮਜ਼੍ਹਬੀਆਂ ਦੇ ਸਿੱਖਾਂ ਦੇ ਮੁੰਡਿਆਂ ਨੂੰ ਆਪਾਂ ਚੁੱਕਣਾ ਵਾ। ਇਹੀ ਮੇਰੀ ਮੰਗ।
ਵੀਰ ਜੀ, ਮੇਰਾ ਨਾਮ ਚੰਚਲ ਸਿੰਘ ਜੀ।
ਚੰਚਲ ਸਿੰਘ ਜੀ, ਕੀ ਗੱਲਬਾਤ ਹੋਈ ਇੱਥੇ?
ਵੀਰ ਜੀ, ਉਹ ਤੇ ਵੈਸੇ ਹੀ ਮਰੀਜ਼ ਹੈਗਾ ਚਵਰਾ, ਅੱਜ ਤੋਂ ਮੇਰੇ ਹਿਸਾਬ ਨਾਲ ਉਹਨੂੰ ਪੰਜ ਕਿ ਛੇ ਸਾਲ ਹੋ ਗਏ ਮੰਜੇ ਤੇ ਰਹਿੰਦਾ। ਜੇ ਮਾੜਾ ਮੋਟਾ ਉੱਠ ਕੇ ਇੱਥੇ ਆਣ ਕੇ ਕਿਨੇ ਕਿਤੇ ਬੈਠਾ ਯਾਰਾਂ ਦੋਸਤਾਂ ਨਾਲ, ਪਤਾ ਨਹੀਂ ਕੋਈ ਵੈਰ ਵਿਰੋਧ ਹੈ ਪਹਿਲਾਂ ਵੀ ਹੈ ਜਾਂ ਨਹੀਂ ਹੈ। ਪਹਿਲੀ ਗੱਲ ਤਾਂ ਉਹ ਤੇ ਕਿਤੇ ਬਾਹਰ ਨਹੀਂ ਜਾ ਸਕਦਾ ਪਿੰਡ ਤੋਂ।
ਅੱਛਾ ਜੀ,
ਤੇ ਆਂਦੇ ਵੀ ਦੋ ਤਿੰਨ ਮੁੰਡੇ ਆਏ ਆ, ਆਉਂਦਿਆਂ ਉਹਨਾਂ ਗੋਲੀਆਂ ਮਾਰਤੀਆਂ ਉਹਦੇ।
ਤੁਹਾਡਾ ਕੀ ਲੱਗਦਾ ਜੀ?
ਮੇਰਾ ਸੋਲਾਂ ਲਾ- ਸਾਲਾ ਲੱਗਦਾ ਛੋਟਾ ਜੀ।
ਅੱਛਾ ਜੀ, ਤੇ ਤੁਸੀਂ ਹੁਣ ਇੱਥੇ ਆਏ ਹੋ?
ਹਾਂਜੀ ਸਰ।
ਕਿੱਥੇ ਗੋਲੀ ਵੱਜੀ ਮੁੰਡੇ ਦੇ?
ਸਰ, ਇਹਨਾਂ ਨੇ ਭਰਾ ਦੇ ਪੱਟ 'ਚ ਵੱਜੀ ਆ, ਲੱਤ ਤੇ ਇੱਥੇ ਕਰਕੇ।
ਕੀ ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਮੰਗ ਕਰਦੇ ਆ ਵੀ ਜਾਂ ਤੇ ਇਹੋ ਜਿਹੇ ਬੰਦਿਆਂ ਨੂੰ ਕੜੀ ਤੋਂ ਕੜੀ ਨੱਥ ਪੈਣੀ ਚਾਹੀਦੀ ਆ ਤੇ ਜਾਂ ਵਾਰੀ ਦਾ ਵੱਟਾ ਲਾਣਾ ਚਾਹੀਦਾ। ਫਿਰ ਗੋਲੀ ਸਿੱਧੀ ਇਹੋ ਜਿਹੇ ਬੰਦਿਆਂ ਨੂੰ ਮਾਰ ਦੋ ਫਿਰ, ਜਿਹੜਾ ਇੰਨਾ ਨਸ਼ੇ ਕਰਕੇ ਇੰਨਾ ਮਤਲਬ ਪਿੰਡ ਦੇ ਵਿੱਚ ਹੁੱਲੜਬਾਜ਼ੀ ਕਰਦੇ ਆ, ਸਮੈਕ ਵੇਚਦੇ ਆ, ਸਮੈਕ ਪੀ ਕੇ ਇਦਾਂ ਕਰਦੇ, ਵਾਰਦਾਤਾਂ ਚਾਹੀਦੀਆਂ ਨਹੀਂ ਆ।
ਸਮੈਕ ਸਾਰੇ
ਲਵਪ੍ਰੀਤ ਜੀ।
ਲਵ, ਕੀ ਗੱਲਬਾਤ ਹੋਈ ਇੱਥੇ?
ਭਾਜੀ, ਉਹ ਨਾ ਮੇਰੇ ਭਰਾ ਸੀ, ਅਸੀਂ ਕੰਮ ਤੇ ਚੱਲੇ ਹਾਂ ਤੇ ਉਹ ਮੁੰਡਾ ਗਗਨ ਸੀ ਤੇ ਉਹਦਾ ਇੱਕ ਭਰਾ ਸੀ, ਦੋ ਤਿੰਨ ਜਣੇ ਆਏ ਆ ਤੇ ਮੇਰੇ ਭਰਾ ਦੇ ਗੋਲੀ ਮਾਰ ਕੇ ਤੇ ਨਿਕਲ ਗਏ ਆ।
ਕੀ ਗੱਲ, ਕੀ ਕਾਰਨ, ਗੋਲੀ ਕਿਉਂ ਮਾਰੀ?
ਗੋਲੀ ਭਾਜੀ ਹਾਂ, ਉਹਦੀ ਤੇ ਕੋਈ ਲੜਾਈ ਵੀ ਨਹੀਂ ਸੀ। ਵੈਸੇ ਉਹ ਪਿੰਡ ਦੇ ਸਰਪੰਚ ਦੀ ਸਰਪੰਚ ਦੀ ਸੀ ਇੱਥੇ ਬਲਦੇਵ ਸਿੰਘ ਬੋਬੀ, ਇੱਕ ਉਹਦਾ ਮੁੰਡਾ ਸੀ, ਉਹ ਮੁੰਡੇ ਲੈ ਕੇ ਆਏ ਸੀ, ਸਾਡੀ ਗਲੀ 'ਚ ਗਾਲਾਂ ਗੂਲਾਂ ਕੱਢਦੇ ਸੀ ਤੇ ਇਸੇ ਗੱਲੋਂ ਅਸੀਂ ਉਹਨਾਂ ਨੂੰ ਬਾਹਰ ਕੱਢਿਆ ਕਿ ਮਤਲਬ ਸਾਡੀ ਗਲੀ 'ਚ ਗਾਲਾਂ ਨਾ ਕੱਢੋ, ਤੇ ਇਸ ਇਹ ਕਾਰਨ ਉਹਨਾਂ ਨੂੰ ਗੁੱਸਾ ਸੀ ਤੇ ਸਾਡੇ ਤੇ ਉਹਨਾਂ ਗੋਲੀ ਚਲਾਤੀ ਹੈ ਮੇਰੇ ਭਰਾ ਦੇ।
ਉਹ ਤਾਂ ਠੀਕ ਨਹੀਂ ਰਹਿੰਦਾ ਪਹਿਲਾਂ ਹੀ। ਉਹ ਬੜੇ ਦਿਨਾਂ ਦੀਆਂ ਗਾਲਾਂ ਕੱਢਣ ਡਿਆ ਸੀ।
ਕਿੱਥੇ ਵੱਜੀ ਗੋਲੀ?
ਉਹ ਲੱਤ 'ਚ।
ਗੋਲੀ ਉਹਦੇ ਲੱਤ ਤੇ ਵੱਜੀ ਹੈ, ਆਰ ਪਾਰ ਹੋ ਗਈ ਹੈ ਜੀ।
ਠੀਕ ਹੈ ਜੀ। ਕਿੱਥੇ ਕਿੱਥੇ ਖੜਿਆ ਨੂੰ?
ਭਾਜੀ, ਅੰਮ੍ਰਿਤਸਰ ਖੜਿਆ ਸੀ ਹਸਪੀਟਲ।
ਕੀ ਮੰਗ ਕਰਦੇ ਹੋ?
ਭਾਜੀ, ਅਸੀਂ ਤੇ ਇਨਸਾਫ ਦੀ ਮੰਗ ਕਰਦੇ।
ਇੱਕ ਨਾਗੋਕੇ ਪਿੰਡ ਪੁਲਿਸ ਸਟੇਸ਼ਨ ਵੈਰੋਵਾਲ ਚੋਂ ਇੱਕ ਇਨਸੀਡੈਂਟ ਰਿਪੋਰਟ ਹੋਇਆ, ਜਿਹਦੇ ਵਿੱਚ ਦੋ ਲਗਭਗ ਤੀਹ ਚੌਵੀ ਸਾਲ ਦੇ ਮੁੰਡੇ ਸੀਗੇ, ਉਹਨਾਂ ਦਾ ਨਾਲ ਦੋ ਤਿੰਨ ਹੋਰ ਮੁੰਡੇ, ਉਹਨਾਂ ਦਾ ਆਪਸ 'ਚ ਝਗੜਾ ਹੋਇਆ। ਪਹਿਲਾਂ ਵੀ ਇਹਨਾਂ ਦਾ ਅਕਤੂਬਰ ਦੇ ਆਸ-ਪਾਸ ਝਗੜਾ ਹੋਇਆ ਸੀਗਾ ਤੇ ਅਹ, ਜਿਹੜਾ ਦੋਨਾਂ ਦਾ ਹੀ ਰਿਕਾਰਡ ਮਤਲਬ ਆ ਲੜਾਈ ਝਗੜੇ ਵਾਲਾ ਹੈਗਾ। ਤੇ ਇਹਦੇ ਵਿੱਚ ਜਦੋਂ ਅੱਜ ਇਹਨਾਂ ਦਾ ਝਗੜਾ ਹੋਇਆ ਹੈਗਾ ਤੇ ਇੱਕ ਮੁੰਡੇ ਨੇ, ਸਿਮਰਨਜੀਤ ਨੇ, ਅ, ਦੂਜਾ ਮੁੰਡਾ ਜਿਹੜਾ ਸੀਗਾ ਗਗਨ, ਅਤੇ ਉਹ ਜਦੋਂ ਸਕਫਲ ਤੇ ਹੱਥ ਪਾਈ ਹੋਏ, ਉਸ ਤੋਂ ਬਾਅਦ ਇੱਕ ਮੁੰਡੇ ਤੇ ਉਹਦੇ ਫਾਇਰ ਕੀਤਾ ਤੇ ਜਿਹੜਾ ਉਹਦੇ ਪੈਰ ਤੇ ਲੱਗਿਆ ਹੈਗਾ ਤੇ ਇਮੀਡੀਏਟਲੀ ਪੁਲਿਸ ਟੀਮ ਨੇ ਅਰੈਸਟ ਕੀਤਾ ਹੈਗਾ। ਜਿਹੜਾ ਵਿਕਟਿਮ ਹੈਗਾ, ਜਿਹਦੇ ਪੈਰ ਤੇ ਗੋਲੀ ਲੱਗੀ ਹੈਗੀ, ਉਹ ਹਸਪੀਟਲ ਐਡਮਿਟਡ ਹੈਗਾ। ਉਹਦੇ ਬਿਆਨਾਂ ਤੇ ਐਫ ਆਈ ਆਰ ਦਰਜ ਕੀਤਾ ਜਾਵੇਗਾ। ਜਿਹੜਾ ਵੈਪਨ ਹੈਗਾ ਉਹ ਮੌਕੇ ਤੋਂ ਬਰਾਮਦ ਕਰ ਲਿੱਤਾ ਹੈਗਾ ਪੁਲਿਸ ਟੀਮ ਨੇ, ਅਹ, ਤੇ ਨਾਲ ਜਿਹੜਾ ਦੋਸ਼ੀ ਹੈਗਾ ਉਹ ਮੌਕੇ ਤੋਂ ਫਰਾਰ ਹੋ ਗਿਆ, ਲੇਕਿਨ ਉਹਦੀ ਭਾਲ ਵਾਸਤੇ ਟੀਮ ਸਾਡੀ ਲੱਗੀ ਵੀ ਹੈਗੀ, ਜਿਹੜਾ ਉਹਨੂੰ ਜਲਦ ਅਰੈਸਟ ਕਰ ਲਏਗੀ।